ਇੱਧਰੋਂ ਬੜੇ ਖੂਬਸੂਰਤ ਕਮੈਂਟ ਆਏ ਆ ਮਿੰਟੂ ਜੀ ਆਪਣੀ ਆਡੀਅੰਸ ਦੇ ਜੀ। ਚਲੋ ਸਾਰਿਆਂ ਦਾ ਹੀ ਧੰਨਵਾਦ ਤੁਹਾਡਾ ਜੀ, ਤੇ ਨਾਲ ਦੀ ਨਾਲ ਪ੍ਰੋਗਰਾਮ ਨੂੰ ਸ਼ੇਅਰ ਵੀ ਕਰ ਦਿਓ ਜੀ। ਤੇ ਇਸ ਤੋਂ ਬਾਅਦ ਮਿੰਟੂ ਜੀ ਜਰਾ ਆਪਾਂ ਆਈਏ ਜੀ, ਤਾਂ ਮੈਨੂੰ ਲੱਗਦਾ ਚੋਣ ਪ੍ਰਚਾਰ ਦੇ ਬਿਲਕੁਲ ਕੁਝ ਘੰਟੇ ਬਚੇ ਆ। ਮੈਨੂੰ ਲੱਗਦਾ ਘੰਟੇ ਕਿਹੜੇ ਬਚੇ ਆ ਜੀ, ਘੰਟਾ ਕੁ ਬਚਿਆ ਮੈਨੂੰ ਲੱਗਦਾ ਜੀ। ਮੋਦੀ ਸਾਹਿਬ ਵੀ ਬੈਟਿੰਗ ਕਰਦੇ ਪਏ, 5 ਵਜੇ ਤੱਕ ਖਤਮ ਹੋ ਜਾਣਾ ਨਾ।
ਹਾਂਜੀ, 5 ਵਜੇ ਤੱਕ 1 ਘੰਟਾ ਤੇ 10 ਮਿੰਟ ਬਕਾਇਆ ਨੇ।
ਹਾਂ ਜੀ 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 ਜੀ। ਮੋਦੀ ਸਾਹਿਬ ਵੀ ਅਖੀਰਲੇ ਬਿਲਕੁਲ ਐਂ ਕਹ ਲਓ ਵੀ ਘੰਟੇ ਦੇ ਵਿੱਚ ਬੈਟਿੰਗ ਕਰਦੇ ਫਿਰਦੇ ਹੈਗੇ। ਤਾਂ ਹੁਣ ਮੋਦੀ ਸਾਹਿਬ ਮਿੰਟੂ ਜੀ ਕਿਹੜਾ ਧਮਾਕਾ ਕਰਨ ਜਾ ਰਹੇ ਆ ਜੀ, ਕੀ ਕਰ ਰਹੇ ਆ ਮੋਦੀ ਸਾਹਿਬ?
ਮੋਦੀ ਸਾਹਿਬ ਦਾ ਧਮਾਕਾ ਆਪਦਾ ਹੀ ਨਾ ਹੋ ਜਾਵੇ 4 ਤਰੀਕ ਨੂੰ ਜੋ ਕਰ ਰਹੇ ਨੇ ਹੁਣ, ਉਹ ਤਾਂ 4 ਤਰੀਕ ਨੇ ਤੈਅ ਕਰਨਾ ਆ ਨਾ। ਅੱਛਾ, ਇੰਟਰਸਟਿੰਗ ਗੱਲ ਇਹ ਆ ਕਿ narendra modi ਹੋਰਾਂ ਦੀ ਵੀ ਇੱਕ ਲੰਬੀ ਕੰਪੇਨ ਜਿਹੜੀ ਮਹੀਨਿਆਂ ਬੱਧੀ ਚੱਲੀ ਆ, ਜਿਉਂ ਸਟਾਰਟ ਹੋਇਆ ਅਪ੍ਰੈਲ ਤੋਂ ਕੰਮ ਤੇ ਜੂਨ ਚੜ੍ਹ ਚੱਲਿਆ। ਵੈਸੇ ਤਿਆਰੀ ਉਹਨਾਂ ਨੇ ਪਹਿਲਾਂ ਹੀ, ਬਹੁਤ ਪਹਿਲਾਂ ਸ਼ੁਰੂ ਕਰ ਦਿੱਤੀ ਸੀ। ਉਹਨਾਂ ਦੀ ਕੰਪੇਨ ਦਾ ਜਿਹੜਾ ਇਖਤਤਾਮ ਆ, ਜੋ ਖਾਤਮਾ ਹੈ, ਉਹ ਇੱਥੇ ਹੋਇਆ ਪੰਜਾਬ 'ਚ ਆ ਕੇ।
ਪੰਜਾਬ ਦੇ ਵਿੱਚ? ਹਾਂਜੀ
ਹਾਂਜੀ, ਰਾਹੁਲ ਗਾਂਧੀ ਦੀ ਜਿਹੜੀ ਕੰਪੇਨ ਹੈ ਉਹ ਤੇ ਤਕਰੀਬਨ 2 ਸਾਲ ਪਹਿਲਾਂ ਹੀ ਸਟਾਰਟ ਹੋ ਗਈ ਸੀ ਭਾਰਤ ਜੋੜੋ ਯਾਤਰਾ ਦੇ ਨਾਲ, ਤਾਂ ਉਹ ਵੀ ਇੱਥੇ ਹੀ ਆ ਕੇ ਖਤਮ ਹੋਈ ਹੈ।
ਜੀ, ਕਮਾਲ ਦੀ ਗੱਲ।
ਇੰਟਰਸਟਿੰਗ ਗੱਲ ਹੈ ਕਿ ਦੋ ਵੱਡੇ ਵਿਰੋਧੀ
ਤੇ ਜਿੱਦਾਂ ਹੀ ਫਿਨਿਸ਼ ਹੋਣੀ ਹੈ ਨਾਲ ਦੀ ਨਾਲ ਮੋਦੀ ਸਾਹਿਬ ਕਹਿੰਦੇ ਜੀ ਅਸੀਂ ਚੱਲੇ ਜਰਾ ਬਾਈ
ਉਹ ਹੁਣ ਚੱਲੇ ਨੇ ਧਿਆਨ ਕਰਨ।
ਧਿਆਨ ਕਰਨ।
ਚਲੋ ਵਿਅਕਤੀਗਤ ਚੋਣ ਹੁੰਦੀ ਆ, ਆਪਾਂ ਕਿਸੇ ਦੀ ਉਹ ਭਾਵਨਾ ਤੇ ਨਹੀਂ ਉਸ, ਹਾਂਜੀ, ਉਹਨਾਂ ਦਾ ਫੈਸਲਾ, ਬੰਦੇ ਨੇ ਕੋਈ ਜੋ ਵੀ ਪੀਸ ਆਫ ਮਾਈਂਡ ਹੈ ਉਹਦੇ ਵਾਸਤੇ ਜੋ ਵੀ ਕੋਈ ਕਰਦਾ, ਮੈਂ ਉਹਦੇ ਤੇ ਕੋਈ ਕਿੰਤੂ ਪਰੰਤੂ ਨਹੀਂ ਕਰਾਂਗਾ।
ਜੀ ਜੀ ਜੀ। ਹਾਂ ਚਲੋ ਉਹ ਫੈਸਲਾ। ਜੀ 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 ਜੀ।
ਪਰ ਜਿਹੜੇ ਖੇਖਣ ਜੇ ਜ਼ਿਆਦਾ ਕਰਦੇ ਨਾ, ਗੁਫਾ 'ਚ ਕੈਮਰਾਮੈਨ ਲੈ ਜਾਂਦੇ ਇੱਦਾਂ ਦਾ, ਡੰਡੌਤ ਬੰਦਨਾ ਕਰਨ ਲੱਗਿਆ ਵੀ ਉਹ ਕੈਮਰੇ ਨਾਲ, ਤੇ ਉਹ ਚੀਜ਼ਾਂ ਠੀਕ ਨਹੀਂ ਹੈ।
ਹਾਂ ਐਟਲੀਸਟ
ਖੈਰ ਚਲੋ, ਗੱਲ ਇਹ ਆ ਕਿ narendra modi ਹੋਰਾਂ ਨੇ ਕੱਲ੍ਹ ਬੰਗਾਲ ਦੇ ਵਿੱਚ ਇੱਕ ਸਪੀਚ ਦਿੱਤੀ ਆ।
ਜੀ ਜੀ।
ਸਪੀਚ ਦੇ ਦੌਰਾਨ ਉਹਨਾਂ ਨੇ ਕਿਹਾ ਕਿ 4 ਜੂਨ ਤੋਂ ਬਾਅਦ ਵੀ ਭੂਚਾਲ ਲਿਆ ਦਿਆਂਗੇ, ਭੂਚਾਲ 6 ਮਹੀਨੇ ਭੂਚਾਲ ਲਿਆਵਾਂਗੇ।
ਅੱਛਾ ਜੀ,
ਪਰ ਫਿਰ ਉਹਨਾਂ ਨੇ ਗੱਲ, ਉਹ ਜਿਹੜਾ ਉਹਨਾਂ ਦਾ ਇੱਕ ਅੰਦਾਜ਼ ਹੈ, ਜਾਣਿਆ ਪਛਾਣਿਆ ਅੰਦਾਜ਼ ਹੈ, ਕਿ ਗੱਲ ਨੂੰ ਘੁਮਾ ਦਿੱਤਾ ਕਿ ਜਿਹੜੇ ਇਹਨਾਂ ਦੇ ਵਰਕਰ ਆ ਪਰਿਵਾਰਵਾਦ ਤੋਂ ਜਾਂ ਇਹਨਾਂ ਸਾਰੀਆਂ ਚੀਜ਼ਾਂ ਤੋਂ ਥੱਕ ਚੁੱਕੇ ਆ। ਯਾਨੀ ਗੱਲ ਉਹਨਾਂ ਨੇ ਕੱਢੀ ਵੀ ਆ, ਬੰਗਾਲ 'ਚ ਖੜ੍ਹ ਕੇ ਸੰਕੇਤ ਵੀ ਦੇ ਦਿੱਤਾ ਕਿ ਇੱਕ ਵੱਡਾ ਭੂਚਾਲ ਝੱਲਣ ਵਾਸਤੇ ਤਿਆਰ ਰਹੋ। ਵੈਸੇ ਮੈਂ ਤਾਂ ਕਹਿੰਦਾ ਹੁੰਦਾ ਕਿ ਤੁਹਾਡੇ ਵਰਗੇ ਝਟਕੇ ਯਾਰ ਕੌਣ ਹੋਰ ਦੇ ਸਕਦਾ। ਕਦੇ ਥਾਲੀ ਵਜਾਓ, ਕਦੇ ਤਾਲੀ ਵਜਾਓ, ਲੋਕਡਾਊਨ ਹੈ ਜੀ, ਨੋਟਬੰਦੀ ਹੈ ਜੀ, ਮਤਲਬ ਕਿ ਤਰ੍ਹਾਂ ਤਰ੍ਹਾਂ ਦੇ ਉਹ ਝਟਕੇ ਦੇ ਚੁੱਕੇ ਆ। ਪਰ ਇਸ ਚੀਜ਼ ਨੂੰ ਥੋੜ੍ਹਾ ਜਿਹਾ ਲੋਕ ਗੰਭੀਰਤਾ ਨਾਲ ਲੈ ਰਹੇ ਆ ਕਿ ਇਹ ਚੇਤਾਵਨੀ ਦੇ ਰਹੇ ਆ, ਇਹ ਚੇਤਾਵਨੀ ਦੇ ਰਹੇ ਆ ਜਾਂ ਖੁਦ ਮੰਨ ਚੁੱਕੇ ਕਿ ਅਸੀਂ ਹਾਰ ਰਹੇ ਹਾਂ, ਪਰ ਜਿਹੜੀ ਸਰਕਾਰ ਆਏਗੀ ਅਸੀਂ ਉਹਨੂੰ ਆਪੋਜੀਸ਼ਨ ਦੇ ਵਿੱਚ ਰਹਿੰਦੇ ਆ। ਕਿਉਂਕਿ ਇਹ ਤੇ ਤੈਅ ਆ, ਦੇਖੋ ਭਾਰਤੀ ਜਨਤਾ ਪਾਰਟੀ ਸਭ ਤੋਂ ਵੱਡੀ ਪਾਰਟੀ ਤੇ ਬਣੀ ਰਹੇਗੀ। ਇਹਦੇ 'ਚ ਤੇ ਜੇ ਕੋਈ ਤੁਹਾਨੂੰ ਕਵੇ ਕਿ ਇਹ ਸਿੰਗਲ ਲਾਰਜੈਸਟ ਪਾਰਟੀ ਵੀ ਨਹੀਂ ਰਹਿਣਗੇ, ਉਹ ਬੰਦਾ ਫਿਰ ਬਿਲਕੁਲ ਹੀ ਕੁਫਰ ਤੋਲ ਰਿਹਾ।
ਜਾਂ ਤੇ ਹੁਣ ਪਰ ਉਹਦੇ ਮਾਇਨੇ ਬਹੁਤ ਕੱਢੇ ਜਾ ਰਹੇ ਨੇ ਉਸ ਬਿਆਨ ਦੇ ਕਿ ਬਈ ਕੀ ਇਹ ਇੱਕ ਐਸਾ ਪ੍ਰਬੰਧ ਲੈ ਆਉਣਗੇ ਸਰਕਾਰ ਬਣਾਉਣ ਤੋਂ ਬਾਅਦ ਜਿਹਦੇ ਵਿੱਚ ਜਿਵੇਂ ਚਾਈਨਾ ਵਾਲਾ ਮਸਲਾ ਹੈ ਕਿ ਇੱਕੋ ਇੱਕ ਪਾਰਟੀ, ਐਸੇ ਨੇਮ ਕਾਨੂੰਨ ਬਣ ਜਾਣਗੇ ਕਿ ਜਿਹਦੇ 'ਚ ਸਿਰਫ ਭਾਜਪਾ ਹੀ ਕੁਆਲੀਫਾਈ ਕਰੇ
ਜੀ।
ਇੱਕ ਰਾਜਨੀਤਿਕ ਧਿਰ ਦੇ ਤੌਰ ਤੇ, ਕਿਉਂਕਿ ਐਸੇ ਹੈਗੇ ਨੇ ਬਿਆਨ ਵੀ ਹੈਗੇ ਆ ਜਿਹਦੇ ਵਿੱਚ ਕਿਹਾ ਗਿਆ ਕਿ ਸੰਵਿਧਾਨ ਬਦਲਾਂਗੇ ਵਗੈਰਾ ਵਗੈਰਾ। ਉਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਲੋਕਾਂ ਦੇ ਚਿੱਤ ਦੇ ਵਿੱਚ ਘੁੰਮੀਆਂ ਕੱਲ ਕਿ ਜਿਹੜਾ ਭੁਚਾਲ ਕਰੇ ਕਿ ਬਹੁਤ ਵੱਡਾ ਫੈਸਲਾ ਨਹੀਂ ਲੈਣਗੇ ਜਾਂ ਕੋਈ ਹੋਰ ਇਸ ਤਰ੍ਹਾਂ ਦਾ ਕਾਨੂੰਨ ਲਿਆਉਣਗੇ ਜਿਹਦੇ ਵਿੱਚ ਖਾਸ ਤੌਰ ਤੇ ਕਿਸੇ ਘੱਟ ਗਿਣਤੀ ਨੂੰ ਇੱਕ ਇਮਤਿਹਾਨ ਚੋਂ ਗੁਜ਼ਰਨਾ ਪਵੇ।
ਜੀ
ਤਾਂ ਮਤਲਬ ਕਿ ਉਹ ਜਿਹੜਾ ਬਿਆਨ ਹੈ ਉਹ ਆਪਣੇ ਆਪ ਦੇ ਵਿੱਚ ਹੀ ਕਿਤੇ ਨਾ ਕਿਤੇ ਕਹਿ ਲਓ ਕਿ ਕਾਫੀ ਚਰਚਾ ਦਾ ਵਿਸ਼ਾ ਬਣ ਗਿਆ ਕਿ ਕੀ ਇਹ ਇੱਕ ਦਿਸ਼ਾ ਵੱਲ ਚਲਾ ਜਾਏਗਾ ਮੁਲਕ, ਜਿਸ ਦਿਸ਼ਾ ਦੇ ਵਿੱਚ ਸਾਨੂੰ ਥੋੜ੍ਹੇ ਥੋੜ੍ਹੇ ਉਹਦੇ ਇਮਕਾਨ ਜਾਪਦੇ ਵੀ ਆ ਕਿ ਐਸਾ ਹੋ ਜਾਏਗਾ, ਐਸਾ ਹੋ ਜਾਏਗਾ, ਧੁੜਕੂ ਲੱਗੇ ਰਹਿੰਦੇ ਆ।
ਜੀ।
ਤਾਂ ਇਸ ਬਿਆਨ ਨੇ ਭੁਚਾਲ ਤਾਂ ਪਤਾ ਨਹੀਂ ਹੁਣ ਕਿਹੜਾ ਆਏਗਾ ਕਿਹੜਾ ਨਹੀਂ, ਉਹ ਤਾਂ ਉਸ ਤੋਂ ਪਹਿਲਾਂ ਤੇ 4 ਜੂਨ ਨੂੰ ਵੇਖਣਾ ਪਊਗਾ ਕਿ ਭੁਚਾਲ ਕਿਹਦੇ ਵਾਸਤੇ ਆਉਂਦਾ ਹੈ। ਉਸ ਤੋਂ ਬਾਅਦ ਫਿਰ ਦੇਖੋ ਕੀ ਬਣਦਾ ਬਣਾਉਂਦਾ। ਪਰ ਇੱਕ ਚੀਜ਼ ਤੇ ਹੈ, ਜੋ ਮਰਜ਼ੀ ਹੈ, ਮੋਦੀ ਸਾਹਿਬ ਜਿਸ ਤਰ੍ਹਾਂ ਕਰ ਰਹੇ ਨੇ, ਮੈਂ ਇਸ ਚੀਜ਼ ਦੀ ਤੇ ਕਹਿ ਲਓ ਕਿ ਵਾਹਵਾ ਨਾ ਇੱਧਰ ਉੱਧਰ ਝਾਤ ਮਾਰ ਕੇ ਜੋ ਭਾਸ਼ਣਬਾਜ਼ੀ ਹੈ ਜਾਂ ਕਾਫੀ ਤੁਹਾਨੂੰ ਪਤਾ ਟਾਈਮ ਵੇਸਟ ਕਰਨਾ ਪੈਂਦਾ, ਟਾਈਮ ਵੇਸਟ ਨਹੀਂ ਕਰਨਾ ਪੈਂਦਾ, ਲਾਉਣਾ ਪੈਂਦਾ, ਇਨਵੈਸਟਮੈਂਟ ਆ ਕਰਨੀ ਪੈਂਦੀ ਹੈ, ਉਹ ਕੋਈ ਆਸਾਨ ਨਹੀਂ ਹੈਗਾ।
ਜੀ ਜੀ। ਹਾਂ, ਇਨਵੈਸਟਮੈਂਟ ਹੀ ਹੈ ਇੱਕ ਟਾਈਮ ਦੀ। ਹਾਂ ਜੀ
ਪਰ ਇੱਕ ਚੀਜ਼ ਜਿਹੜੀ ਆ ਨਾ ਉਹ ਨੋਟੇਬਲ ਹੈ ਕਿ ਇਸ ਵੇਲੇ ਜੋ ਇਲੈਕਸ਼ਨ ਮੋਦੀ ਸਾਹਿਬ ਲੜ ਰਹੇ ਆ ਉਹ ਐਤਕੀ ਪਹਿਲੀ ਵਾਰ ਆ ਕਿ ਇਹਨਾਂ ਦੇ ਨੈਰੇਟਿਵ ਤੇ ਨਹੀਂ ਆ, ਉਹ ਇਹਨਾਂ ਦੇ ਬਿਰਤਾਂਤ ਦੇ ਹੱਥੋਂ ਨਿਕਲ ਗਿਆ।
ਜੀ।
ਬਿਰਤਾਂਤ ਹੁਣ ਜਿਹੜਾ ਹੈ ਨਾ ਉਹ ਆਪੋਜੀਸ਼ਨ ਦਾ ਹੀ ਹੈ। ਉਹ ਬਿਰਤਾਂਤ ਸਿਰਜਣਾ ਜਿਹੜੀ ਹੈ ਉਹ ਹੁਣ ਰਿਜ਼ਲਟ 'ਚ ਕਿੰਨਾ ਕੁ ਬਦਲਦੀ ਹੈ ਉਹ ਤਾਂ ਮੈਂ ਨਹੀਂ ਕਹਿ ਸਕਦਾ ਕੁਛ। ਹੋ ਸਕਦਾ ਕਿ ਉਹ ਬਣਾ ਲੈਣ ਸਰਕਾਰ, ਉਹ ਬਣਾ ਲੈਣ ਜਾਂ ਵਿੱਚ ਵਿਚਾਲੇ ਰਹਿ ਜਾਵੇ ਮਸਲਾ, ਜਿਹੜਾ ਕਿ ਆਪਾਂ ਅੱਗੇ ਵੀ ਕਿਹਾ ਸੀ। ਪਰ ਇਹ ਸਾਫ਼ ਹੈ ਇਹਨਾਂ ਦੀਆਂ ਜਿਹੜੀਆਂ ਗੱਲਾਂ ਨੇ, ਜਿਸ ਤਰ੍ਹਾਂ ਦੇ ਹਾਲਾਤ ਬਣੇ ਪਏ ਨੇ ਕਿ ਇਹਨਾਂ ਦੇ ਵਰਤਾਂਤ ਦੀ ਜਿਹੜੀ ਡੋਰ ਆ ਉਹ ਐਤਕੀ ਨਿਕਲ ਗਈ ਇਹਨਾਂ ਦੇ ਹੱਥੋਂ।
ਜੀ ਜੀ ਜੀ। ਬਾਕੀ ਚਲੋ, ਹਾਂ, ਗਾਂਧੀ ਸਾਹਿਬ ਬਾਰੇ ਜੀ, ਹਾਂ, ਉਹ ਕੀ ਬੋਲੇ ਮਿੰਟੂ ਜੀ ਮਹਾਤਮਾ ਗਾਂਧੀ ਬਾਰੇ ਮੋਦੀ ਸਾਹਿਬ ਜੀ?
ਗਾਂਧੀ ਦਾ ਬਿਆਨ ਵੇਖ ਲਓ ਤੁਸੀਂ, ਉਹਦੇ ਤੇ ਕਿੰਨਾ ਉਹੀ ਮੈਂ ਕਹਿ ਰਿਹਾ ਨਾ ਕਿ ਸਮਝ ਨਹੀਂ ਆ ਰਹੀ ਕਿ ਗਾਂਧੀ ਬਾਰੇ ਜੋ ਬਿਆਨ ਦੇ ਰਹੇ ਆ, ਹਾਲਾਂਕਿ ਆਪਾਂ ਨੂੰ ਪਤਾ ਆ ਕਿ ਜਿਹੜੇ ਪ੍ਰਧਾਨ ਮੰਤਰੀ ਆ ਉਹ ਅਕਸਰ narendra modi ਮਤਲਬ ਕਿ ਗਾਂਧੀ ਨੂੰ ਬਹੁਤ ਸਲਾਹਤ ਦਿੰਦੇ ਨੇ।
ਜੀ।
ਹਾਲਾਂਕਿ ਤੁਹਾਨੂੰ ਪਤਾ ਹੈ ਕਿ ਇਹਨਾਂ ਦੇ ਕੁਝ ਬੰਦੇ ਗੋਡਸੇ ਨੂੰ ਵੀ ਜੱਫੀ ਪਾਉਂਦੇ ਆ,
ਜੀ।
ਉਹਦੇ ਨਾਂ ਦਾ ਮੰਦਰ ਵੀ ਬਣਾਉਣ ਦਾ ਬਥੇਰਾ ਰੌਲਾ ਪਿਆ। ਚਲੋ ਉਹਨੂੰ ਵੀ ਇੱਕ ਸਾਈਡ ਤੇ ਛੱਡ ਦਿਓ। ਬਿਆਨ ਕੀ ਸੀਗਾ ਕਿ narendra modi ਹੋਰਾਂ ਨੇ ਕਿਹਾ ਕਿ ਜਿਹੜੀ ਗਾਂਧੀ ਫਿਲਮ ਆਈ ਸੀਗੀ ਨਾ, ਗਾਂਧੀ ਮੂਵੀ ਆਈ ਸੀਗੀ, ਉਸ ਤੋਂ ਬਾਅਦ ਹੀ ਦੁਨੀਆ ਨੇ ਗਾਂਧੀ ਨੂੰ ਜਾਣਿਆ।
ਜੀ,
ਤਾਂ ਉਹਦੇ ਤੇ ਇੱਕ ਬਹੁਤ ਵੱਡਾ ਵਿਵਾਦ ਖੜਾ ਹੋ ਗਿਆ। ਤੁਸੀਂ ਸ਼ਾਇਦ ਨਹੀਂ ਦੇਖਿਆ ਹੋਵੇਗਾ, ਰਾਹੁਲ ਗਾਂਧੀ ਨੇ ਬਕਾਇਦਾ ਇਹਦੇ ਤੇ ਇੱਕ ਵੀਡੀਓ ਰਿਪਲਾਈ ਕੀਤਾ ਹੈ ਕਿ ਸਾਨੂੰ ਸ਼ਾਖਾ ਦੇ ਸਰਟੀਫਿਕੇਟ ਦੀ ਜ਼ਰੂਰਤ ਨਹੀਂ ਹੈ।
ਜੀ
ਇਹ ਹੁਣ ਸਮਝ ਨਹੀਂ ਆਉਂਦੀ ਕਿ ਇਹਨਾਂ ਦੇ ਬਿਆਨ ਇਸ ਤਰ੍ਹਾਂ ਦੇ ਆਪ ਮੁਹਾਰੇ ਨਿਕਲ ਰਹੇ ਨੇ ਜਾਂ ਕੋਈ ਲਿਖ ਕੇ ਦੇ ਰਿਹਾ ਵਾ। ਉਹ ਕਿ ਕਿੰਨੀ ਕੰਟਰੋਵਰਸੀ ਹੋ ਗਈ। ਹਾਲਾਂਕਿ ਇਹਨਾਂ ਨੇ ਜਾਣਾ ਤਾਂ ਹੈ ਨਾ, ਧਿਆਨ ਕਰਨ ਜਾਣਾ ਹੈ ਉਹ ਕੰਨਿਆ ਕੁਮਾਰੀ ਸ਼ਾਇਦ, ਪਰ ਉਸ ਤੋਂ ਪਹਿਲਾਂ ਹੀ ਇਹਨਾਂ ਦੇ ਬਿਆਨ ਨੇ ਐਸਾ ਧਿਆਨ ਖਿੱਚਿਆ ਸਭ ਦਾ ਕਿ ਇੱਕ ਵਿਵਾਦ ਖੜਾ ਹੋ ਗਿਆ।
ਜੀ,
ਮੈਨੂੰ ਸਮਝ ਨਹੀਂ ਆਉਂਦੀ। ਵੈਸੇ ਮੈਂ ਤੇ ਉਦੋਂ ਹੀ ਹੈਰਾਨ ਰਹਿ ਗਿਆ ਸੀਗਾ ਜਦੋਂ ਇਹਨਾਂ ਨੇ ਬਿਹਾਰ ਦੇ ਵਿੱਚ, ਉਦੋਂ ਸ਼ਾਇਦ ਪ੍ਰਧਾਨ ਮੰਤਰੀ ਨਹੀਂ ਸੀ ਬਣੇ ਜਾਂ ਕੰਪੇਨ ਕਰ ਰਹੇ ਸੀ ਜਾਂ ਪ੍ਰਧਾਨ ਮੰਤਰੀ ਬਣਨ ਤੋਂ ਤੁਰੰਤ ਬਾਅਦ ਗਏ, ਮੈਨੂੰ ਯਾਦ ਨਹੀਂ ਹੈ, ਪਰ ਉਦੋਂ ਮੈਂ ਇਸੇ ਪੇਸ਼ੇ ਦੇ ਵਿੱਚ ਸੀਗਾ।
ਜੀ।
ਤਾਂ ਜਦੋਂ ਇਹਨਾਂ ਨੇ ਜਾ ਕੇ ਉੱਥੇ ਬਿਹਾਰ ਦੇ ਵਿੱਚ ਕਿਹਾ ਨਾ ਕਿ ਬਈ ਸਿਕੰਦਰ ਇੱਥੋਂ ਤੱਕ ਆ ਗਿਆ ਸੀਗਾ, ਵੀ ਸਿਕੰਦਰ ਨੂੰ ਠੱਲਿਆ ਬਿਹਾਰੀਆਂ ਨੇ, ਤਾਂ ਮੈਂ ਕਿਹਾ ਯਾਰ ਕੈਸਾ ਗਿਆਨ ਹੈ ਇਹਨਾਂ ਦਾ। ਮਤਲਬ ਕਿ ਭਗਤ ਸਿੰਘ ਵਾਲਾ ਫਿਰ ਬਿਆਨ ਦੇ ਦਿੱਤਾ ਇਹਨਾਂ ਨੇ। ਭਗਤ ਸਿੰਘ ਬਈ ਸੈਲੂਲਰ ਜੇਲ੍ਹ ਦੇ ਵਿੱਚ ਰਿਹਾ, ਕਾਲੇ ਪਾਣੀ ਵਾਲੀ ਜੇਲ੍ਹ, ਅੰਡੇਮਾਨ ਵਾਲੀ ਜੇਲ੍ਹ ਦੇ ਵਿੱਚ। ਮਤਲਬ ਕਿ ਉੱਥੋਂ ਪਤਾ ਲੱਗ ਗਿਆ ਕਿ ਇਹਨਾਂ ਦਾ ਇਤਿਹਾਸ ਦਾ ਕੋਈ ਖਾਸ ਗਿਆਨ ਤਗੜਾ ਨਹੀਂ ਹੈਗਾ। ਤਾਂ ਜਦੋਂ ਸ਼ੁਰੂ 'ਚ ਤੁਸੀਂ ਇਸ ਤਰ੍ਹਾਂ ਦੇ ਗਲਤ ਬਿਆਨ ਦੇ ਗਏ, ਤੁਹਾਨੂੰ ਥੋੜਾ ਜਿਹਾ ਸੁਧਾਰ ਕਰਨਾ ਚਾਹੀਦਾ ਜਾਂ ਬਚਣਾ ਚਾਹੀਦਾ ਉਹਨਾਂ ਚੀਜ਼ਾਂ ਨੂੰ ਛੂਹਣ ਤੋਂ। ਹੁਣ ਬੜੀ ਇੱਕ ਲੌਜੀਕਲੀ ਮੈਂ ਗੱਲ ਕਹਾਂਗਾ, ਤੁਸੀਂ ਜਦੋਂ ਸਕੂਲ 'ਚ ਪੜ੍ਹਦੇ ਸੀ, ਸਰਹੱਦੀ ਗਾਂਧੀ ਬਾਰੇ ਸੁਣਿਆ ਸੀ ਸਕੂਲ ਟਾਈਮ 'ਚ?
ਨਹੀਂ, ਸਕੂਲ ਟਾਈਮ 'ਚ ਨਹੀਂ ਮੇਰੇ ਖਿਆਲ ਨਾਲ ਸੁਣਿਆ।
ਸਰਹੱਦੀ ਗਾਂਧੀ ਕਿੱਥੇ? ਅਸੀਂ ਤਾਂ ਸਕੂਲ ਟਾਈਮ 'ਚ ਹੀ ਪੜ੍ਹਿਆ ਸੀਗਾ।
ਜੀ।
ਅਬਦੁਲ ਗਫਾਰ ਖਾਨ ਸਰਹੱਦੀ ਗਾਂਧੀ, ਮਤਲਬ ਕਿ ਬਲੋਚ ਨੇਤਾ ਸੀਗੇ ਉਹ, ਸਰਹੱਦੀ ਗਾਂਧੀ।
ਜੀ, ਜੀ, ਜੀ।
ਹੁਣ ਸਰਹੱਦੀ ਗਾਂਧੀ ਬਾਰੇ ਮੈਂ ਛੋਟੇ ਹੁੰਦੇ ਨੇ ਪੜ੍ਹਿਆ ਸੀ, ਤੁਸੀਂ ਤੁਹਾਡੇ ਸਮੇਂ ਸ਼ਾਇਦ ਨਾ ਆਇਆ, ਮੈਂ ਸਕੂਲ ਟਾਈਮ ਪੜ੍ਹਿਆ ਸਰਹੱਦੀ ਗਾਂਧੀ।
ਜੀ।
ਉਸ ਤੋਂ ਬਾਅਦ ਆ ਜਾਓ, ਮਾਰਟਨ ਲੂਥਰ ਕਿੰਗ ਸੀ ਜਿਹੜਾ, ਉਹਨੂੰ ਕੀ ਕਿਹਾ ਗਿਆ?
ਜੀ,
ਉਹਨੂੰ ਕਿਹਾ ਗਿਆ ਅਮਰੀਕਨ ਗਾਂਧੀ।
ਜੀ।
ਇਹ 60ਵੇਂ ਚ, ਉਹ ਕਹਿ ਲਓ 50ਵੇਂ ਚ ਆ ਗਿਆ। ਇਸ ਤੋਂ ਵੀ ਇੱਕ ਅਗਲੀ ਮਿਸਾਲ ਦੇ ਦਿੰਦਾ, ਅਫਰੀਕਨ ਗਾਂਧੀ ਕਿਸ ਨੂੰ ਕਿਹਾ ਗਿਆ? ਅਫਰੀਕਨ ਗਾਂਧੀ ਕਿਹਾ ਗਿਆ ਨੈਲਸਨ ਮੰਡੇਲਾ ਜੀ ਨੂੰ, ਜਿਹਦੀ ਜੀਵਨੀ ਹੁਣੇ ਖਹਿਰਾ ਸਾਹਿਬ ਨੇ ਵੀ ਪੜ੍ਹੀ ਹੈ, ਅੱਜ ਦੇਖੀਏ ਜੀ, ਹਨਾ, ਨੈਲਸਨ ਮੰਡੇਲਾ।
ਜੀ, ਜੀ, ਕੋਟ ਕੀਤੀ ਸੀ ਮੈਂ ਜੀ।
ਤਾਂ ਮੋਦੀ ਸਾਹਿਬ ਤੇ ਆਪਣੇ ਬਾਦਲ ਸਾਹਿਬ ਨੂੰ ਕਹਿ ਗਏ ਸਨ ਕਿ ਪੰਜਾਬ ਦੇ ਮੰਡੇਲਾ ਨੇ, ਵੀ ਇਹਨਾਂ ਨੇ ਵੀ ਬਹੁਤ ਜੇਲ੍ਹ ਕੱਟੀ ਹੈ।
ਜੀ।
ਉਹ ਕਾਫੀ ਦਿਨ ਉਹਨਾਂ ਦਾ ਨਾਮ ਮੰਡੇਲਾ ਮੰਡੇਲਾ ਵੱਜਦਾ ਰਿਹਾ।
ਜੀ।
ਤਾਂ ਗੱਲ ਇਹ ਆ ਕਿ ਬਈ ਹੁਣ ਤੁਸੀਂ ਦੇਖੋ ਕਿ ਜਿਹੜੀ ਉਹ ਮੂਵੀ ਆਈ ਸੀ, ਉਹ 1982 ਚ ਆਈ ਹੈ ਯਾਰ। ਤਾਂ ਐਡਾ ਤਗੜਾ ਕ੍ਰਾਂਤੀਕਾਰੀ ਵਿਚਾਰਾਂ ਵਾਲਾ ਮਾਰਟਿਨ ਲੂਥਰ ਕਿੰਗ, ਜੇ ਉਹਦਾ ਨਾਂ ਅਮਰੀਕਨ ਗਾਂਧੀ ਪਿਆ, ਤਾਂ ਇਹਦਾ ਮਤਲਬ ਤੇ ਇਹੀ ਹੈ ਨਾ ਕਿ ਗਾਂਧੀ ਜਿਹੜਾ ਹੈ ਉਹ ਪਹਿਲਾਂ ਹੀ ਦੁਨੀਆ ਦੇ ਕੋਨੇ-ਕੋਨੇ 'ਚ ਪਹੁੰਚਿਆ ਹੋਇਆ ਸੀਗਾ।
ਜੀ।
ਤੁਸੀਂ ਸਹਿਮਤ ਹੋ, ਅਸਹਿਮਤ ਹੋ, ਮੈਂ ਉਹਦੇ ਵਾਸਤੇ ਕਿਸੇ ਨੂੰ ਉਹ ਨਹੀਂ ਕਹਾਂਗਾ, ਕਿਉਂਕਿ ਦੇਖੋ ਜਿਸ ਬੰਦੇ ਨੇ ਮੂਵੀ ਬਣਾਈ ਸੀਗੀ, ਉਹ ਡਾਇਰੈਕਟਰ ਦਾ ਜਨਮ ਹੀ ਸ਼ਾਇਦ 24-25 ਦੇ ਕਰੀਬ ਹੁੰਦਾ, 1924-25 ਦੇ, ਜਦ ਕਿ ਮਹਾਤਮਾ ਗਾਂਧੀ ਪਹਿਲੇ ਸੰਸਾਰ ਜੰਗ ਦੇ ਦੌਰਾਨ ਹੀ ਆ ਗਏ ਸੀਗੇ, ਉਹਦੇ ਆਸ-ਪਾਸ ਆ ਗਏ।
ਜੀ।
ਮੂਵੀ ਬਣਦੀ 1982 ਚ।
ਜੀ।
ਹੁਣ ਤੁਸੀਂ ਇਹ ਅੰਦਾਜ਼ਾ ਲਾ ਲਓ ਕਿ ਇਹਨਾਂ ਦਾ ਗਿਆਨ ਕਿਸ ਤਰ੍ਹਾਂ ਦਾ ਹੋਏਗਾ ਕਿ ਜਿਸ ਬੰਦੇ ਦੇ ਨਾਮ ਤੇ ਉਪ ਮਹਾਦੀਪਾਂ ਦੇ ਕ੍ਰਾਂਤੀਕਾਰੀ ਨੇਤਾਵਾਂ ਦੇ ਨਾਂ ਰੱਖੇ ਗਏ, ਜੋੜੇ ਗਏ।
ਜੀ।
ਖੁਦ ਮਤਲਬ ਕਿ ਜੇ ਆਪਾਂ ਦੇਖੀਏ ਤਾਂ ਵਾਈਟ ਹਾਊਸ ਦੇ ਵਿੱਚ ਮਹਾਤਮਾ ਗਾਂਧੀ ਦਾ ਹੀ ਸ਼ਾਇਦ ਉੱਥੇ ਹੈਗੀ ਆ ਪ੍ਰਤਿਮਾ, ਜਿਸ ਨੂੰ ਆਪਾਂ ਕਹਿੰਦੇ ਆ। ਤਾਂ ਉਸ ਬੰਦੇ ਨੂੰ ਮੂਵੀ ਨਾਲ ਬੰਨ੍ਹਣਾ ਕਿ ਉਹ 1982 ਚ ਆਈ ਹੈ। ਔਰ ਕਮਾਲ ਤੁਹਾਨੂੰ ਹੋਰ ਦੱਸਾਂ ਮੈਂ ਕਿ ਜਿਸ ਵੇਲੇ ਉਹ ਫਿਲਮ ਆਈ ਆ, ਅਸੀਂ ਜਦੋਂ ਦੇਖੀ ਛੋਟੇ ਛੋਟੇ ਹੁੰਦੇ ਨਾ, ਜਿਵੇਂ ਗਲੀ ਕੂਚੇ 'ਚ ਨਹੀਂ ਉਹ ਸਮੀਖਿਆ ਹੁੰਦੀ ਆ, ਉਹ ਇਹਦੇ 'ਚ ਲੜਾਈ ਹੈ ਨਹੀਂ ਸੀ, ਓਏ ਯਾਰ ਇਹ ਕਿਹੜੀ, ਉਦੋਂ ਇਹ ਐਂ ਚੱਲਦਾ ਹੁੰਦਾ ਸੀਗਾ ਸਮੀਖਿਆ ਵਾਲਾ ਕੰਮ।
ਜੀ। ਜੀ। ਹਾਂ, ਕਿ ਫਿਲਮ ਤਕੜੀ ਨਹੀਂ ਸੀ ਭਾਵ ਕਿ।
ਹਾਂਜੀ, ਉਹ ਕਦੇ ਕਦੇ ਦੇਖਦੇ ਹੁੰਦੇ ਸੀ ਟੈਲੀਵਿਜ਼ਨ ਤੇ। ਤਾਂ ਉਹਦੇ 'ਚ ਐਕਟਰ ਸੀ ਸ਼ਾਇਦ ਬੈਨ ਕਿੰਗਸਲੇ ਤੇ ਡਾਇਰੈਕਟ ਕੀਤੀ ਸੀਗੀ ਸ਼ਾਇਦ ਰਿਚਰਡ ਅਟੈਨਬਰੋ, ਸ਼ਾਇਦ ਕੁਛ ਇਸ ਤਰ੍ਹਾਂ ਦਾ ਨਾਮ ਸੀਗਾ, ਕਿ ਉਹਨੇ 1982 ਚ ਬਣਾਈ ਹੈ, ਜਦ ਕਿ ਮਹਾਤਮਾ ਗਾਂਧੀ ਦੇ ਨਾਮ ਨਾਲ ਕਹਿ ਲਓ ਕਿ ਇੰਨਾ ਜ਼ਿਆਦਾ ਲੋਕ ਜਿਹੜੇ ਆ ਉਹ ਜੁੜ ਚੁੱਕੇ ਸੀਗੇ ਕਿ ਵੱਡੇ ਵੱਡੇ ਲੀਡਰਾਂ ਦੇ ਨਾਂ ਜਿਹੜੇ ਆ ਇਸ ਤਰ੍ਹਾਂ ਰੱਖੇ ਗਏ।
ਜੀ ਜੀ।